ਏਕ ਬਾਰ ਜਿਨ ਤੁਮੇ ਸੰਭਾਰਾ, ਕਾਲ ਫਾਸ ਤੇ ਤਾਹਿ ਉਬਾਰਾ।
ਜਿਨ ਨਰ ਨਾਮ ਤਿਹਾਰੋ ਕਹਾ, ਦਾਰਿਦ ਦੋਸ਼ ਦੋਖ ਤੇ ਰਹਾ।
ਖੜਗ ਖੇਤ ਮੈਂ ਸ਼ਰਨ ਤੁਹਾਰੀ, ਆਪ ਹਾਥ ਦੇ ਲਿਓ ਉਬਾਰੀ।
ਸਰਬ ਠੌਰ ਮੋਹ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ।
ਖੜਗ ਖੇਤ ਮੈਂ ਸ਼ਰਨ ਤੁਹਾਰੀ, ਆਪ ਹਾਥ ਦੇ ਲਿਓ ਉਬਾਰੀ।
ਸਰਬ
ਸਰਬ ਠੌਰ ਮੋਹ ਸਹਾਈ, ਦੁਸ਼ਟ ਦੋਖ ਤੇ ਲਿਓ ਬਚਾਈ। ਸੋਈਆ।
ਪਾਏ ਗਏ ਜਬ ਤੇ ਤੁਮਰੇ,
ਤਬ ਤੇ ਕੋ ਆਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਅਨੇਕ
ਕੁਰਾਨ, ਕਹੇ ਮਤ ਏਕ ਨ ਮਾਨਿਓ। ਸਿਮਰਤ ਸ਼ਾਸਤਰ ਵੇਦ
ਸਭੇ ਕੋ ਭੇਦ
ਕਹੇ ਹਮ ਏਕ ਨ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ,
ਮੈਂ ਨ ਕਹਿਓ ਸਭ ਤੋਹੇ
ਬਖਾਨਿਓ। ਦੋਹਰਾ। ਸਗਲ ਦਵਾਰ ਕੋ ਛਾੜ ਕੇ
ਗਹਿਓ ਤੁਹਾਰੋ ਦੁਆਰ।
ਪਾਏ ਗਏ ਕੀ ਲਾਜ ਅਸ,
ਗੋਬਿੰਦ ਦਾਸ ਤੁਹਾਰ। ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ। ਪਾਏ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੇ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਮਜੀਠਾ ਰੋਡ ਵੱਲੋਂ ਅੱਜ ਦੇ ਹਫ਼ਤਾਵਾਰੀ ਗੁਰਮਤਿ ਸਮਾਗਮ ਗੁਰੂ ਘਰ ਦੇ ਪ੍ਰੀਤਵਾਨ ਸਾਡੇ ਅਤੀ ਸਤਿਕਾਰਯੋਗ ਸੁਸਾਇਟੀ ਦੇ ਮੁੱਖ ਕੈਸ਼ੀਅਰ ਸਾਹਿਬਾਨ ਸਰਦਾਰ ਜਗੀਰ ਸਿੰਘ ਜੀ, ਉਹਨਾਂ ਦੇ ਗ੍ਰਹਿ ਵਿਖੇ ਅੱਜ ਦੇ ਸਮਾਗਮ ਸਜਾਏ ਗਏ ਹਨ। ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨ ਵਾਸਤੇ ਪਾਤਸ਼ਾਹ ਜੀ ਨੇ ਅਪਾਰ ਬਖਸ਼ਿਸ਼ ਕੀਤੀ ਹੈ। ਸਮੂਹ ਸਾਧ ਸੰਗਤ ਦੇ ਚਰਨਾਂ ਚਰਨ ਆਪਣੇ ਗ੍ਰਹਿ ਵਿਖੇ ਪਵਾ ਕੇ ਗ੍ਰਹਿ ਨੂੰ ਪਵਿੱਤਰ ਕੀਤਾ ਹੈ। ਉੱਥੇ ਹੀ ਆਪ ਸਾਰੀਆਂ ਸੰਗਤਾਂ ਨੂੰ ਗੁਰਬਾਣੀ ਨਾਲ ਜੋੜਨ ਦਾ ਉਪਰਾਲਾ ਕੀਤਾ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ ਹਰ ਨਾਨਕ ਸਾਚ ਵਖਾਨਾ ਦੇ ਮਹਾਨ ਵਾਕਾਂ ਅਨੁਸਾਰ ਸ੍ਰੀ ਸੁਖਮਨੀ ਸਾਹਿਬ ਸ੍ਰੀ ਚੌਪਈ ਸਾਹਿਬ ਜੀਆਂ ਦੇ ਆਪ ਸਾਰੀਆਂ ਸੰਗਤਾਂ ਦੇ ਨਾਲ ਮਿਲ ਕੇ ਜਾਪ ਕੀਤੇ ਨੇ।
ਉਪਰੰਤ ਕਲਯੁਗ ਮੇ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ, ਐਸਾ ਕੀਰਤਨ ਕਰ ਮਨ ਮੇਰੇ, ਈਹਾ ਊਹਾ ਜੋ ਕਾਮ ਤੇਰੇ ਦੇ ਮਹਾਨ ਵਾਕਾਂ ਅਨੁਸਾਰ ਆਪ ਸਾਰੀਆਂ ਸੰਗਤਾਂ ਨੂੰ ਗੁਰਬਾਣੀ ਸਰਵਣ ਕਰਾਉਣਗੇ ਸਾਡੇ ਅਤੀ ਸਤਿਕਾਰਯੋਗ ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੇ ਕੀਰਤਨੀਏ ਭਾਈ ਸਾਹਿਬ ਭਾਈ ਪ੍ਰਗਟ ਸਿੰਘ ਜੀ ਦੇ ਜਥਾ ਆਪ ਸਾਰੀਆਂ ਨੂੰ ਸੰਗਤਾਂ ਨੂੰ ਗੁਰਬਾਣੀ ਸਰਵਣ ਕਰਵਾਉਣਗੇ। ਉਪਰੰਤ ਕੇਵਲ ਪੰਜ ਸੱਤ ਦਸ ਮਿੰਟ ਵਾਸਤੇ ਦਾਸ ਆਪ ਸਾਰੀਆਂ ਸੰਗਤਾਂ ਦੇ ਚਰਨ ਪਰਸਨ ਕਰੇਗਾ ਜੀ। ਕੱਲ੍ਹ ਆਪ ਜੀਆਂ ਨੇ ਬੜਾ ਪਵਿੱਤਰ ਦਿਹਾੜਾ ਮਨਾਇਆ ਜੀ। ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਸ਼ਸਤਰ ਧਾਰਨ ਦਿਵਸ ਨੂੰ, ਮੀਰੀ ਪੀਰੀ ਦੇ ਦਿਵਸ ਨੂੰ ਆਪ ਸਾਰੀਆਂ ਸੰਗਤਾਂ ਨੇ ਮਨਾਇਆ। ਉਸੇ ਸੰਬੰਧ ਦੇ ਵਿੱਚ ਮੈਂ ਇੱਕ ਸਾਖੀ ਆਪ ਸਾਰੀਆਂ ਸੰਗਤਾਂ ਨੂੰ ਸਰਵਣ ਕਰਵਾਵਾਂਗਾ। ਜਿਸ ਤਰ੍ਹਾਂ ਬਾਣੀ ਦੇ ਵਿੱਚ ਆਉਂਦਾ ਜੀ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇੱਥੇ ਗੱਲ ਨਾ ਪੈਸੇ ਦੀ ਹੈ, ਨਾ ਗੱਲ ਕਿਸੇ ਮਾਇਆ ਦੀ ਹੈ, ਨਾ ਗੱਲ ਇੱਥੇ ਜ਼ਮੀਨਾਂ ਦੀ ਹੈ ਤੇ ਨਾ ਗੱਲ ਇੱਥੇ ਜਾਇਦਾਦਾਂ ਦੀ ਹੈ। ਹੁਣੇ ਤੁਸੀਂ ਪੜ੍ਹ ਕੇ ਹਟੇ ਹੋ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ। ਜਿੱਥੇ ਤੇਰੇ ਭਰਾਵਾਂ ਨੇ ਵੀ ਕੰਮ ਨਹੀਂ ਆਉਣਾ, ਕੋਈ ਮੀਤ, ਕੋਈ ਸੰਬੰਧੀ, ਕੋਈ ਸਾਕਾਂ ਨੇ ਕੰਮ ਨਹੀਂ ਆਉਣਾ। ਮਨ ਪਾਤਸ਼ਾਹ ਸਮਝਾਉਂਦੇ ਨੇ, ਉਹ ਮੇਰੇ ਮਨਾ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਮਤਲਬ ਨਾਮ ਨੇ ਜਿਹੜੀ ਹੈ ਉਹ ਤੇਰੀ ਸਹਾਇਤਾ ਕਰਨੀ ਹੈ। ਸੋ ਰਹੋ ਵਿਚਾਰ। ਸਭ ਤੋਂ ਪਹਿਲਾਂ ਹੱਥ ਜੋੜ ਕੇ ਆਪਣੀ ਤੇ ਦਾਸ ਦੀ ਹਾਜ਼ਰੀ ਲਵਾਓ ਜੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਪਿਆਰਾ ਸਿੱਖ ਹੈ ਜੀ ਇੱਕ, ਹਰਗੋਬਿੰਦ ਸਾਹਿਬ ਸਮੇਂ ਦੀ ਗੱਲ ਹੈ ਜੀ। ਉਹਨੇ ਪਾਤਸ਼ਾਹ ਨੂੰ ਮਿਲਣ ਵਾਸਤੇ ਕਿਸੇ ਕੋਲੋਂ ਪੁੱਛ ਕੇ ਤੇ ਆਪਣੇ ਪੱਲੇ ਦੇ ਨਾਲ ਗੁੜ ਬੰਨ੍ਹ ਲਿਆ, ਗੁੜ ਦੀ ਭੇਲੀ ਬੰਨ੍ਹ ਲਈ ਕਿ ਮੈਂ ਪਾਤਸ਼ਾਹ ਨੂੰ ਮਿਲਾਂਗਾ ਤੇ ਉਹ ਗੁੜ ਦੀ ਭੇਲੀ ਜਿਹੜੀ ਹੈ ਨਾ ਉਹ ਪਾਤਸ਼ਾਹ ਨੂੰ ਅਰਪਣ ਕਰਾਂਗਾ। ਉਸ ਪੱਲੇ ਦੇ ਨਾਲ ਗੁੜ ਦੀ ਭੇਲੀ ਬੰਨ੍ਹੀ, ਜਿੰਨੇ ਲੋਕਾਂ ਨੂੰ ਪਤਾ ਲੱਗਾ ਉਹਨੇ ਸਾਰਿਆਂ ਨੇ ਹੀ ਉਸ ਦਾ ਨਾਂ ਪੱਲਾ ਹੀ ਪਾਤਾ ਕਿ ਇਸ ਪੱਲੇ ਨਾਲ ਇਹਨੇ ਗੁੜ ਦੀ ਰਿਉੜੀ ਬੰਨ੍ਹੀ ਹੈ। ਉਹਨੂੰ ਪੱਲਾ ਹੀ ਕਹਿਣ ਲੱਗੇ, ਕਿਉਂਕਿ ਹੱਲ ਪੈ ਜਾਂਦੀ ਹੈ, ਉਹਨੂੰ ਪੱਲਾ ਹੀ ਸਾਰੇ ਕਹਿਣ ਲੱਗ ਪਏ। ਔਰ ਉਸ ਪੱਲੇ ਭਾਈ ਪੱਲੇ ਦੀ ਮੈਂ ਆਪ ਸਾਰੀਆਂ ਸੰਗਤਾਂ ਨਾਲ ਸਾਂਝੀ ਸਾਖੀ ਸਾਂਝੀ ਕਰਾਂਗਾ। ਕਹਿੰਦੇ ਨੇ ਸਰਵਰੀਆਂ ਨੂੰ ਪੂਜਣ ਵਾਲੀ ਇੱਕ ਮਾਂ, ਉਹਦੇ ਘਰ ਪੁੱਤਰ ਨੇ ਜਨਮ ਲਿਆ।
ਔਰ ਪੁੱਤਰ ਨੇ ਜਨਮ ਲਿਆ ਤੇ ਉਹ ਜਿੱਦਾਂ ਕਹਿੰਦੇ ਨੇ ਕਿ ਘਰ ਦੇ ਵਿੱਚ ਜੋ ਅੱਲ ਪਈ ਹੋਏ ਜਾਂ ਜੋ ਪਿਰਤ ਪਈ ਹੋਏ, ਬੱਚੇ ਵੀ ਉਹ ਕਰਦੇ ਆ। ਮਾਤਾ ਜਾਂਦੀ ਸੀ ਸਰਵਰੀਆਂ ਦੇ ਮੱਥਾ ਟੇਕਣ ਵਾਸਤੇ ਤੇ ਪੁੱਤਰ ਨੇ ਵੀ ਉਹ ਕੰਮ ਸ਼ੁਰੂ ਕਰ ਦਿੱਤਾ। ਕਹਿੰਦੇ ਨੇ ਇੱਕ ਦਿਨ ਮਾਂ ਨੇ, ਜਵਾਨ ਹੋ ਗਿਆ, ਇੱਕ ਦਿਨ ਮਾਂ ਨੇ ਕਿਹਾ ਜਾ ਖੂਹ ਤੋਂ ਪਾਣੀ ਲੈ ਕੇ ਆ। ਤੇ ਖੂਹ ਤੋਂ ਪਾਣੀ ਜਿਸ ਵੇਲੇ ਲੈਣ ਗਿਆ ਤੇ ਉੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀਆਂ ਦੇ ਤਿੰਨ ਚਾਰ ਸਿੱਖ ਲੰਘਣ ਡਏ ਉੱਧਰੋਂ। ਇਹ ਖੂਹ ਤੋਂ ਪਾਣੀ ਲੈਣ ਡਿਆ। ਜਿਸ ਵੇਲੇ ਖੂਹ ਤੋਂ ਪਾਣੀ ਲੈਣ ਡਿਆ ਤੇ ਉਹਨਾਂ ਨੇ ਬੱਚੇ ਕਰਕੇ ਸੰਬੋਧਨ ਕਰਕੇ ਕਿਹਾ, ਕਹਿੰਦੇ ਅਸੀਂ ਰਾਹਗੀਰ ਆ, ਸਾਨੂੰ ਪਾਣੀ ਤੇ ਪਿਆ। ਇਹਨੇ ਪਾਣੀ ਕੱਢਿਆ ਬਾਲਟੀ ਨਾਲ, ਜਲ ਉਹਨਾਂ ਨੂੰ ਛਕਾ ਦਿੱਤਾ। ਜਿਸ ਵੇਲੇ ਜਲ ਛਕਿਆ ਤੇ ਲਾਗੇ ਖੂਹ ਦੇ ਆਮ ਪੁਰਾਣੇ ਬੋਹੜ ਵੀ ਹੁੰਦੇ ਸੀ ਜਾਂ ਵ੍ਰਿਕਸ਼ ਵੀ ਹੁੰਦੇ ਸੀ, ਉਹ ਗੁਰੂ ਨਾਨਕ ਸਾਹਿਬ ਦੇ ਸਿੱਖ ਜਿਹੜੇ ਉੱਥੇ ਬਹਿ ਕੇ ਤੇ ਉਹਨਾਂ ਨੇ ਬਾਣੀ ਗਾਣੀ ਸ਼ੁਰੂ ਕਰ ਦਿੱਤੀ। ਬਾਣੀ ਕਿਹੜੀ ਉਹਨਾਂ ਨੇ ਗਾਈ? ਉਸ ਪਰਮਾਤਮਾ ਦਾ ਨਾਮ ਧਾਰਨ ਕੀਤਾ ਜੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ ਕਰਮ ਨ ਜਾਣਾ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ ਕਰਮ ਨ ਜਾਣਾ।
ਸਾਰ ਨਾ ਜਾਣਾ ਤੇਰੀ, ਸਾਰ ਨਾ ਜਾਣਾ ਤੇਰੀ।
ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ।
ਸਭ ਤੇ ਵੱਡਾ ਸਤਿਗੁਰੂ ਨਾਨਕ, ਸਭ ਤੇ ਵੱਡਾ ਸਤਿਗੁਰੂ ਨਾਨਕ।
ਸਭ ਤੇ ਵੱਡਾ ਸਤਿਗੁਰੂ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ।
ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ।
ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ।
ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦੇ ਨੇ ਜਿਸ ਵੇਲੇ ਬਾਣੀ ਪੜ੍ਹ ਰਹੇ ਸੀ ਤੇ ਉਹਦੇ ਮਨ ਨੂੰ ਅੰਦਰ ਇੰਨਾ ਸਕੂਨ ਆਇਆ ਤੇ ਘਰ ਜਾ ਕੇ ਆਪਣੀ ਮਾਂ ਨੂੰ ਉਹਨੇ ਪੁੱਛਿਆ ਵੀ ਮਾਂ ਇੱਕ ਗੱਲ ਪੁੱਛਾਂ? ਉਹ ਕਹਿੰਦੀ ਹਾਂ ਪੁੱਛ ਪੁੱਤ। ਕਹਿੰਦੇ ਨੇ ਵੀ ਲੰਬੇ ਲੰਬੇ ਜਿਹੜੇ ਚੋਲਿਆਂ ਵਾਲੇ, ਗੋਲ ਦਸਤਾਰਾਂ ਵਾਲੇ, ਉਹਨਾਂ ਨੇ ਦਾੜ੍ਹੀਆਂ ਖੁੱਲੀਆਂ ਛੱਡੀਆਂ, ਇਹ ਕੌਣ ਨੇ? ਉਹ ਕਹਿੰਦੇ ਨੇ ਵੀ ਇਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਸਿੱਖ ਨੇ ਔਰ ਉਹ ਬਾਣੀ ਪੜ੍ਹਦੇ ਨੇ। ਕਹਿੰਦੇ ਮਾਂ ਵਾਕਈ ਅੱਜ ਜਿਹੜੀ ਬਾਣੀ ਇਹਨਾਂ ਨੇ ਪੜ੍ਹੀ ਹੈ ਨਾ, ਮੇਰੇ ਸਿਰ ਤੋਂ ਲੈ ਕੇ ਥੱਲੇ ਤੱਕ ਪੈਰਾਂ ਤੱਕ ਉਹ ਇੰਨੀ ਬਾਣੀ ਧੱਸ ਗਈ ਹੈ ਕਿ ਮੈਨੂੰ ਜਿੰਨਾ ਅੱਜ ਸਕੂਨ ਆਇਆ ਤੇ ਇੰਨਾ ਕਦੀ ਸਕੂਨ ਹੀ ਨਹੀਂ ਆਇਆ।
ਉਹ ਕਹਿੰਦਾ ਵੀ ਮਾਂ, ਜੇ ਫਰਜ਼ ਕਰੋ ਅਸੀਂ ਉਹਨਾਂ ਦੇ ਕੁਝ ਸਿੱਖ ਬਣਨਾ ਚਾਹੀਏ, ਸਾਨੂੰ ਕੀ ਕਰਨਾ ਪਏਗਾ? ਤੇ ਮਾਂ ਸਿਆਣੀ ਸੀਗੀ, ਕਹਿੰਦੀ ਪੁੱਤ ਮੈਂ ਤੇ ਕੁਝ ਕਰ ਨਹੀਂ ਸਕਦੀ ਕਿਉਂਕਿ ਮੇਰੀ ਉਮਰ ਹੁਣ ਵਡੇਰੀ ਹੋ ਚੱਲੀ ਹੈ ਤੇ ਮੈਂ ਤੇ ਇੱਥੋਂ ਨਿਕਲ ਨਹੀਂ ਸਕਦੀ। ਹਾਂ ਇੱਕ ਗੱਲ ਹੈ, ਕਿਉਂਕਿ ਮਾਵਾਂ ਦਾ ਬੜਾ ਰੋਲ ਹੈ ਪੁੱਤਰਾਂ ਨੂੰ ਸਮਝਾਉਣ ਦੇ ਵਿੱਚ। ਕਹਿੰਦੀ ਇੱਕ ਗੱਲ ਹੈ, ਤੂੰ ਤੂੰ ਸਿੱਖ ਬਣ ਸਕਦਾ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੂੰ ਸਿੱਖ ਬਣ ਸਕਦਾ। ਉਹ ਕਹਿੰਦਾ ਕਿ ਮੈਂ ਸਿੱਖ ਕਿੱਦਾਂ ਬਣ ਸਕਦਾ? ਕਹਿੰਦੇ ਵੀ ਹੁਣ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਸਰੀਰ ਕਰਕੇ ਇਸ ਜਗ੍ਹਾ ਤੇ ਨਹੀਂ ਹੈ, ਉਹਨਾਂ ਦੀ ਛੇਵੀਂ ਜੋਤ ਹਰਗੋਬਿੰਦ ਸੱਚੇ ਪਾਤਸ਼ਾਹ ਉਸ ਵੇਲੇ ਅਵਸਥਾ 'ਚ ਨੇ। ਤੇ ਕਹਿੰਦੇ ਵੀ ਉਹਨਾਂ ਦਾ ਸਿੱਖ ਬਣ। ਤੇ ਕਹਿੰਦੇ ਕਹਿੰਦਾ ਮੈਨੂੰ ਕਰਨਾ ਕੀ ਪਏਗਾ? ਕਹਿੰਦੇ ਕਿਤੇ ਜਾਣ ਦੀ ਲੋੜ ਨਹੀਂ, ਤੂੰ ਆਪਣੇ ਮਨ ਦੇ ਵਿੱਚ ਹਰਗੋਬਿੰਦ ਸੱਚੇ ਪਾਤਸ਼ਾਹ ਨੂੰ ਧਾਰਨ ਕਰ ਲੈ, ਉਹਨਾਂ ਦਾ ਨਾਮ ਜਪੀ ਜਾ ਔਰ ਪਰਮਾਤਮਾ ਖੁਦ ਤੈਨੂੰ ਆ ਕੇ ਉਸ ਮਿਲਣਗੇ। ਉਹਨੇ ਉਹੀ ਕੀ ਗੱਲ ਕੀਤਾ ਜੀ, ਉਹਨੇ ਕਿਹਾ ਵੀ ਜੇ ਮਿਲਣਾ ਤੇ ਫਿਰ ਮੈਂ ਭੇਟਾ ਕੀ ਲੈ ਕੇ ਜਾਵਾਂ? ਕਹਿੰਦੇ ਕਿਸੇ ਕੋਈ ਦਮੜੇ ਦੀ ਭੇਟਾ ਨਹੀਂ, ਕੋਈ ਮਾਇਆ ਦੀ ਭੇਟੀ ਨਹੀਂ। ਉਸ ਗੁਰੂ ਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੋਂ ਲੈ ਕੇ ਛੇਵੇਂ ਪਾਤਸ਼ਾਹ ਤੱਕ ਕਹਿੰਦੇ ਨੇ ਵੀ ਸਿਰਫ ਪ੍ਰੇਮ ਦੀ ਗੱਲ ਹੈ ਉੱਥੇ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੱਲ ਪ੍ਰੇਮ ਦੀ ਹੈ। ਕਹਿੰਦੇ ਨੰਦ ਲਾਲ ਜੀ ਦਸਵੇਂ ਪਾਤਸ਼ਾਹ ਨੂੰ ਜਿਸ ਵੇਲੇ ਔਰੰਗਜ਼ੇਬ ਨੇ ਕਹਿ ਦਿੱਤਾ ਕਿ ਇਹਨੂੰ ਮੁਸਲਮਾਨ ਬਣਾ ਲਓ, ਇਹ ਬੰਦਾ ਬੜਾ ਜਪੀ ਤਪੀ ਹੈ, ਬੜਾ ਇਹਦਾ ਗਿਆਨ ਹੈ। ਤੇ ਉੱਥੇ ਬਹਾਦਰ ਸ਼ਾਹ ਪੜ੍ਹਦਾ ਸੀ ਇੰਨਾ ਕੁ, ਉਹਨੇ ਕਿਹਾ ਵੀ ਯਾਰ ਰਾਤੋਂ ਰਾਤ ਉਹਨੇ ਖਬਰ ਦਿੱਤੀ ਨੰਦ ਲਾਲ ਜੀ ਨੂੰ, ਕਹਿੰਦੇ ਵੀ ਮੇਰੇ ਪਿਓ ਨੇ ਤੈਨੂੰ ਮੁਸਲਮਾਨ ਬਣਾ ਦੇਣਾ, ਜੇ ਬਚਣਾ ਚਾਹੁੰਦਾ ਤੇ ਨਿਕਲ ਜਾ। ਕਹਿੰਦੇ ਸਾਰੇ ਜਹਾਨ ਦੇ ਵਿੱਚ ਤੇਰੇ ਪਿਓ ਦਾ ਰਾਜ ਚੱਲਦਾ, ਮੈਂ ਜਾਵਾਂ ਕਿੱਥੇ? ਕਹਿੰਦੇ ਇੱਕ ਜਗ੍ਹਾ ਹੈਗੀ ਆ, ਉੱਥੇ ਮੇਰਾ ਪਿਓ ਵੀ ਕੁਛ ਨਹੀਂ ਕਰ ਸਕਦਾ। ਕਹਿੰਦੇ ਕਿਹੜੀ ਜਗ੍ਹਾ? ਕਹਿੰਦੇ ਅਨੰਦਪੁਰ ਸਾਹਿਬ ਦਾ ਕਿਲ੍ਹਾ, ਦਸਵੇਂ ਪਾਤਸ਼ਾਹ ਕੋਲ ਚੱਲ ਜਾ। ਉਹ ਕਹਿੰਦੇ ਜਿਸ ਵੇਲੇ ਆਇਆ ਨਾ ਜੀ, ਆਇਆ ਤੇ ਅੱਗੇ ਸਿੱਖ ਮਿਲ ਪਏ, ਰਾਤ ਦਾ ਸਮਾਂ ਹੋ ਗਿਆ। ਕਹਿੰਦੇ ਕਿੱਧਰ ਆਇਆ? ਕਹਿੰਦੇ ਮੈਂ ਪਾਤਸ਼ਾਹ ਨੂੰ ਮਿਲਣਾ ਜੀ। ਤੇ ਕਹਿੰਦੇ ਇਸ ਵੇਲੇ ਤੇ ਹਨੇਰਾ ਬੜਾ ਹੋ ਗਿਆ, ਪਾਤਸ਼ਾਹ ਤੇ ਇਸ ਵੇਲੇ ਆਰਾਮ 'ਤੇ ਚਲੇ ਗਏ ਨੇ, ਸਵੇਰੇ ਦਰਬਾਰ ਲੱਗੇਗਾ, ਸਵੇਰੇ ਮਿਲ ਲਈ। ਲੇਕਿਨ ਜਿਹੜਾ ਮਿਲਣ ਆਇਆ ਹੋਇਆ ਨਾ ਜੀ, ਉਹਨੂੰ ਤਾਂ ਵੀ ਇੰਨੀ ਕੁ ਹੁੰਦੀ ਹੈ ਕਿ ਉਹਦੇ ਕੋਲ ਸਬਰ ਹੀ ਨਹੀਂ ਹੁੰਦਾ। ਆ ਵੇਖ ਲਓ, ਕੋਈ ਕੰਮ ਤੁਸੀਂ ਕਰਾਉਣਾ ਹੋਏ, ਰਾਤ ਨੀਂਦ ਨੀਂਦਾਂ ਉੱਡ ਜਾਂਦੀਆਂ, ਯਾਰ ਸਵੇਰੇ ਉੱਠਾਂਗੇ ਕੰਮ ਕਰਾਂਗੇ। ਲਓ ਜੀ, ਜਿਸ ਵੇਲੇ ਉਹਦੇ ਦਿਲ ਦੀ ਇੰਨੀ ਤੜਫਣ ਹੋ ਗਈ ਤੇ ਇੱਕ ਬੰਦੇ ਨੇ ਵੈਸੇ ਸਹਿ ਸੁਭਾਅ ਕਹਿ ਤਾ, ਕਹਿੰਦੇ ਉਹ ਪਾਤਸ਼ਾਹ ਉੱਤੇ ਚੁਬਾਰੇ ਦੇ ਉੱਤੇ ਪਾਤਸ਼ਾਹ ਨੇ ਕੇਸੀ ਇਸ਼ਨਾਨ ਕੀਤਾ ਹੋਇਆ ਤੇ ਵਾਲ ਪਿੱਛੇ ਨੂੰ ਖਿਲਾਰੇ ਤੇ ਕਹਿੰਦੇ ਉਹ ਦਸਵੇਂ ਪਾਤਸ਼ਾਹ ਚੱਲਣ ਡਏ ਨੇ। ਅੱਛਾ, ਇਹਨੇ ਦੂਰ ਦੂਰੋਂ ਦਰਸ਼ਨ ਕੀਤੇ ਤੇ ਲਾਗੇ ਜਾ ਕਹਿੰਦਾ ਦਿਲ ਲੈ ਲਓ ਦਿਲ।
ਕਹਿੰਦੇ ਦਿਲ ਲੈ ਲਓ ਦਿਲ। ਪਾਤਸ਼ਾਹ ਕਹਿੰਦੇ ਵੀ ਕੌਣ ਆ ਤੂੰ? ਕਹਿੰਦੇ ਮੈਂ ਆਪਣਾ ਦਿਲ ਵੇਚਣ ਆਇਆ, ਤੁਸੀਂ ਲੈ ਲਓ। ਕਹਿੰਦੇ ਬਹੁਤ ਮਹਿੰਗਾ ਕੰਮ ਹੈ। ਉਹ ਕਹਿੰਦੇ ਦਿਲ ਲੈ ਲਓ ਦਿਲ, ਲੇਕਿਨ ਉਹ ਕਹਿੰਦੇ ਬਹੁਤ ਮਹਿੰਗਾ ਕੰਮ ਹੈ। ਤੇ ਕਹਿੰਦੇ ਪਾਤਸ਼ਾਹ ਜਦੋਂ ਫਿਰ ਉਹਦੇ ਮਨ ਦੀ ਵੇਬਲ ਚੇਂਜ ਹੋਈ ਨਾ, ਤੇ ਤੇ ਐਡਾ ਗੁਣੀ ਗਿਆਨੀ ਪਾਤਸ਼ਾਹ ਨੇ ਕਹਿੰਦੇ ਵੀ ਜਾ ਭਾਂਡਿਆਂ ਦੀ ਸੇਵਾ ਕਰ। ਜਿੰਨਾ ਚਿਰ ਤੱਕ ਉਹਦਾ ਮਨ ਨਹੀਂ ਅੰਦਰੋਂ ਮਾਂਜਿਆ ਗਿਆ, ਓਨਾ ਚਿਰ ਤੱਕ ਪਾਤਸ਼ਾਹ ਨੇ ਲਾਗੇ ਨਹੀਂ ਲਾਇਆ ਉਹਨੂੰ। ਤੇ ਜਿੱਦਣ ਫਿਰ ਭਾਂਡੇ ਮਾਂਜਦਿਆਂ ਮਾਂਜਦਿਆਂ ਮਨ ਮਾਂਜਿਆ ਗਿਆ, ਤੇ ਫਿਰ ਪਾਤਸ਼ਾਹ ਨੇ ਘੁੱਟ ਕੇ ਸੀਨੇ ਨਾਲ ਲਾ ਲਿਆ। ਏਡਾ ਵਿਦਵਾਨ ਬੰਦਾ, ਕਹਿੰਦੇ ਹਉਮੈ ਚੜ੍ਹ ਗਈ ਹੈ ਇਹਨੂੰ। ਹਉਮੈ ਜਿਸ ਵੇਲੇ ਲਾਹੀ ਉਹਨਾਂ ਦੀ, ਤੇ ਉਹ ਸਾਕਸ਼ਾਤ ਮਹਾਰਾਜ ਨੇ ਫਿਰ ਗਲ ਨਾਲ ਲਾ ਲਿਆ ਜੀ। ਕਿਉਂਕਿ ਉਹੀ ਗੱਲ ਆ ਗਈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੱਲ ਪ੍ਰੇਮ ਦੀ ਹੈ ਜੀ। ਲਓ ਜੀ, ਭਾਈ ਪੱਲਾ ਜੀ ਨੂੰ ਕਿਸੇ ਨੇ ਕਿਹਾ ਕਿ ਕੋਈ ਪਰਮਾਤਮਾ ਮਾਇਆ ਨਹੀਂ ਲੱਭਦਾ, ਕੋਈ ਪਰਮਾਤਮਾ ਨੂੰ ਜਾਇਦਾਦ ਦੀ ਲੋੜ ਨਹੀਂ, ਲੇਕਿਨ ਉਹ ਕਹਿੰਦੇ ਨੇ ਵੀ ਅੰਦਰ ਤੇਰਾ ਸਾਫ਼ ਹੋਣਾ ਚਾਹੀਦਾ, ਤੇਰਾ ਮਨ ਇੰਨਾ ਕੁ ਪਵਿੱਤਰ ਹੋਣਾ ਚਾਹੀਦਾ ਕਿ ਤੇਰੇ ਅੰਦਰ ਹੀ ਪਰਮਾਤਮਾ ਆ ਕੇ ਬਹਿ ਜੇ। ਕਹਿੰਦੇ ਉਹਨੇ ਪੱਲੇ ਨਾਲ ਗੁੜ ਦੀ ਭੇਲੀ ਬੰਨ੍ਹ ਲਈ ਤੇ ਕਰਨ ਲੱਗਾ ਹਰਗੋਬਿੰਦ ਸੱਚੇ ਪਾਤਸ਼ਾਹ ਨੂੰ ਯਾਦ ਕਰਨਾ ਸ਼ੁਰੂ ਕਰਤਾ ਜੀ ਉਹਨੇ ਮਨ ਦੇ ਮਨ। ਜਿੱਥੇ ਜਾਏ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਧੰਨ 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 ਗੁਰੂ ਛੇਵੇਂ ਪਾਤਸ਼ਾਹ ਜੀ, ਧੰਨ ਗੁਰੂ ਛੇਵੇਂ ਪਾਤਸ਼ਾਹ ਜੀ। ਕਹਿੰਦੇ ਨੇ ਪਤਾ ਨਹੀਂ ਕਿੰਨੇ ਸਾਲ ਉਹ ਇਸੇ ਤਰ੍ਹਾਂ ਹੀ ਮਹਾਰਾਜ ਨੂੰ ਯਾਦ ਕਰਦਾ ਰਿਹਾ ਜੀ। ਕਹਿੰਦੇ ਇੱਕ ਦਿਨ ਫਿਰ ਮਹਾਰਾਜ ਨੇ ਕਿਰਪਾ ਕੀਤੀ, ਆਪਣੇ ਘੋੜ ਸਵਾਰਾਂ ਨੂੰ ਨਾਲ ਲੈ ਕੇ ਤੇ ਆ ਗਏ ਇਹਦੇ ਕੋਲ। ਜਿਸ ਵੇਲੇ ਆ ਗਏ ਇਹਦੇ ਕੋਲ ਤੇ ਕਹਿੰਦੇ ਨੇ ਵੀ ਬਾਹਰ ਥੋੜ੍ਹੇ ਬੰਦੇ ਬੈਠੇ ਹੋਏ ਸੀ, ਜਿੱਦਾਂ ਆਮ ਖੂਹਾਂ 'ਤੇ ਬੰਦੇ ਬੈਠੇ ਆ, ਪਿੱਪਲਾਂ ਥੱਲੇ ਬੰਦੇ ਬੈਠੇ। ਪਾਤਸ਼ਾਹ ਨੇ ਕਿਹਾ ਵੀ ਪਿੰਡ ਦਾ ਚੌਧਰੀ ਕੌਣ ਹੈ? ਤੇ ਆਮ ਜਿੱਦਾਂ ਅਸੀਂ ਟੀਚਰ ਕਰਕੇ ਕਹਿੰਦੇ ਆ ਨਾ ਵੀ ਉਹ ਫਲਾਣਾ ਬੈਠਾ ਹੋਇਆ ਜੀ। ਉਹ ਭਾਈ ਪੱਲਾ ਮੂੰਹ ਪਰੇ ਕਰਕੇ ਤੇ ਗੁੜ ਦੀ ਭੇਲੀ ਉਹਨੇ ਇੱਦਾਂ ਹੀ ਪੱਲੇ ਨਾਲ ਬੰਨ੍ਹ ਕੇ ਤੇ ਇੱਦਾਂ ਹੱਥ 'ਚ ਫੜੀ ਤੇ ਪਾਤਸ਼ਾਹ ਨੂੰ ਯਾਦ ਕਰਨ ਡਿਆ। ਤੇ ਸਾਰਿਆਂ ਨੇ ਕਿਹਾ ਵੀ ਪਿੰਡ ਦਾ ਚੌਧਰੀ ਉਹ ਸਾਹਮਣੇ ਬੈਠਾ ਜੀ। ਪਾਤਸ਼ਾਹ ਜਾਣੀ ਜਾਣ। ਤੇ ਕਹਿੰਦੇ ਨੇ ਜਾਂਦੇ ਜਾਂਦੇ ਤੁਰੇ ਤੁਰੇ ਮਹਾਰਾਜ ਨੇ ਕਹਿ ਤਾ ਵੀ ਜੇ ਉਹ ਹੈ ਨਾ ਚੌਧਰੀ, ਤੇ ਆਉਣ ਵਾਲੇ ਸਮੇਂ 'ਚ ਫਿਰ ਚੌਧਰੀ ਵੀ ਇਹੋ ਹੀ ਹੋਏਗਾ। ਸੋ ਕਹਿੰਦੇ ਪਾਤਸ਼ਾਹ ਜਿਸ ਵੇਲੇ ਲਾਗੇ ਜਾ ਕੇ ਮੋਢੇ 'ਤੇ ਹੱਥ ਰੱਖਿਆ ਤੇ ਕਹਿਣ ਲੱਗਾ, ਭਾਈ ਪੱਲਾ ਕਹਿਣ ਲੱਗਾ, ਮਹਾਰਾਜ ਕੌਣ? ਕਹਿੰਦੇ ਜਿਹਨੂੰ ਤੂੰ ਯਾਦ ਕਰਨ ਡਿਆ, ਅੱਜ ਅਸੀਂ ਆਪ ਹੀ ਆ ਗਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਭ ਤੋਂ ਪਹਿਲਾਂ ਉਹਨੇ ਰੋ ਰੋ ਕੇ ਪਾਤਸ਼ਾਹ ਦੇ ਚਰਨ ਧੋਤੇ, ਇੰਨੀ ਬੇਬਲਤਾ ਅੰਦਰੋਂ ਪੈਦਾ ਹੋਈ। ਸਭ ਤੋਂ ਪਹਿਲਾਂ ਉਹਨੇ ਗੁੜ ਦੀ ਭੇਲੀ ਮਹਾਰਾਜ ਨੂੰ ਖਵਾਈ। ਤੁਸੀਂ ਇੱਕ ਯਾਦ ਰੱਖੋ ਕਿ ਜੇ ਆਪਾਂ ਆਹ ਗਰਮੀਆਂ ਦੇ ਵਿੱਚ ਗੁੜ ਸਾਂਭਣਾ ਹੋਏ ਤੇ ਕਿੰਨਾ ਸਿੱਲ੍ਹਾ ਹੋ ਜਾਂਦਾ ਜੀ, ਔਰ ਕਿੰਨੀ ਭਾਈ ਪੱਲੇ ਦੀ ਮਿਹਨਤ ਲਾ ਲਓ ਕਿ ਕਿੰਨਾ ਸੰਭਾਲ ਸੰਭਾਲ ਕੇ ਗੁੜ ਰੱਖਿਆ ਹੋਏਗਾ ਜੀ ਉਹਨੇ। ਨਹੀਂ ਤੇ ਗੁੜ ਕਿੱਥੇ ਬਚਦਾ ਜੀ।
ਲਓ ਜੀ, ਗੁੜ ਛਕਾਇਆ, ਗੁੜ ਛਕਾਇਆ ਤੇ ਕਹਿੰਦਾ ਵੀ ਪਾਤਸ਼ਾਹ ਮੇਰੇ ਘਰ ਚੱਲੋ ਹੁਣ। ਜਿਸ ਵੇਲੇ ਕਹਿੰਦੇ ਘਰ ਗਏ ਤੇ ਮਾਂ ਨੂੰ ਦੂਰੋਂ ਆਵਾਜ਼ਾਂ ਮਾਰਦਾ, ਕਹਿੰਦੇ ਮਾਂ ਮਾਂ। ਕਹਿੰਦੀ ਹਾਂ ਪੁੱਤ ਦੱਸ ਕੀ ਹੈ? ਕਹਿੰਦੇ ਵੇਖ ਅੱਜ ਕੌਣ ਆਇਆ। ਕਹਿੰਦੀ ਕੌਣ ਆਇਆ? ਕਹਿੰਦਾ ਮੈਂ ਜਿਸ ਨੂੰ ਯਾਦ ਕਰਦਾ ਹਾਂ ਉਸ ਪਰਮਾਤਮਾ ਨੂੰ ਅੱਜ ਮੇਰੇ ਬੂਹੇ ਤੇ ਛੇਵੇਂ ਪਾਤਸ਼ਾਹ ਆ ਗਏ ਨੇ। ਤੇ ਕਹਿੰਦੇ ਨੇ ਮਾਤਾ ਨੇ ਵੀ ਨਮਸਕਾਰ ਕੀਤੀ, ਕਹਿੰਦੇ ਮਹਾਰਾਜ ਤੁਸੀਂ ਸਾਨੂੰ ਸਾਡੇ ਘਰ ਨੂੰ ਪਵਿੱਤਰ ਕੀਤਾ ਜਾ ਕੇ, ਅੱਜ ਮੇਰੇ ਪੱਲੇ ਦੀ ਮਿਹਨਤ ਸਫਲ ਹੋ ਗਈ ਹੈ। ਅੱਜ ਪੱਲਾ ਜਿਹੜਾ ਇੰਨੇ ਚਿਰਾਂ ਦਾ ਤੁਹਾਨੂੰ ਯਾਦ ਕਰਦਾ ਸੀ, ਤੁਸੀਂ ਅੱਜ ਇਹਦੀ ਮਿਹਨਤ ਸਫਲ ਕਰ ਦਿੱਤੀ ਹੈ, ਅੱਜ ਇਹਨੂੰ ਆਪ ਗਲ ਨਾਲ ਲਾ ਲਿਆ ਤੁਸੀਂ। ਤੇ ਕਹਿੰਦੇ ਨੇ ਵੀ ਨਾਲ ਸੰਗਤਾਂ ਬੜੀਆਂ ਇਕੱਠੀਆਂ ਹੋ ਗਈਆਂ, ਇਹੋ ਜਿਹੀ ਗੱਲਬਾਤ ਹੋਈ ਫਿਰ ਪਿੰਡ ਸਾਰਾ ਇਕੱਠਾ ਹੋ ਗਿਆ। ਤੇ ਕਹਿੰਦੀ ਪਾਤਸ਼ਾਹ ਬੈਠੋ ਤੇ ਮੈਂ ਤੁਹਾਡੀ ਸੇਵਾ ਕਰਦੀ ਹਾਂ, ਤੁਹਾਨੂੰ ਲੰਗਰ ਛਕਾਉਣਾ ਹੈ। ਤੇ ਹਰਗੋਬਿੰਦ ਸੱਚੇ ਪਾਤਸ਼ਾਹ ਕਹਿ ਕਹਿੰਦੇ ਮਾਂ ਅੱਜ ਤੂੰ ਸੇਵਾ ਨਹੀਂ ਕਰਨੀ, ਅੱਜ ਅਸੀਂ ਤੈਨੂੰ ਲੰਗਰ ਛਕਾਵਾਂਗੇ। ਕਹਿੰਦੇ ਰਸੋਈ 'ਚ ਗਏ, ਕੇਵਲ ਦੋ ਢਾਈ ਸੇਰ, ਕਿਲੋ ਕਹਿ ਲਓ ਜਾਂ ਸੇਰ, ਦੋ ਢਾਈ ਸੇਰ ਆਟਾ ਤੇ ਦੋ ਢਾਈ ਸੌ ਬੰਦਾ। ਉਹ ਮਨ ਮਾਤਾ ਮਨ 'ਚ ਹੈਰਾਨ ਵੀ ਢਾਈ ਕਿਲੋ ਆਟਾ ਤੇ ਇਹ ਤੇ ਦੋ ਚਾਰ ਬੰਦੇ ਨਹੀਂ ਖਾ ਸਕਦੇ, ਤੇ ਇਹ ਢਾਈ ਸੌ ਬੰਦੇ ਨੂੰ ਕਿੱਥੋਂ ਖਵਾਵਾਂਗੀ ਮੈਂ, ਥੋੜ੍ਹੀ ਜਿਹੀ ਦਾਲ ਹੈ। ਤੇ ਪਾਤਸ਼ਾਹ ਕਹਿੰਦੇ ਤੁਸੀਂ ਬੈਠੋ ਤੇ ਅਸੀਂ ਅੱਜ ਛਕਾਵਾਂਗੇ। ਸਾਧ ਸੰਗਤ ਜੀ, ਪਾਤਸ਼ਾਹ ਜੀ ਨੇ ਆਪਣੇ ਸਿੱਖਾਂ ਨੂੰ ਨਾਲ ਲੈ ਕੇ ਆਟਾ ਗੁੰਨਿਆ। ਆਟਾ ਗੁੰਨ ਕੇ ਜਿੰਨਾ ਕੁ ਸੀਗਾ ਉਨਾ ਕੁ ਤਿਆਰ ਕਰਕੇ ਤੇ ਇੱਕ ਬੰਨੇ ਰੱਖ ਕੇ ਤੇ ਮਾਤਾ ਨੂੰ ਕਹਿੰਦੇ ਵੀ ਲਾਗੇ ਆਓ। ਮਹਾਰਾਜ ਨੇ ਆਪ ਅਰਦਾਸ ਬੇਨਤੀ ਕੀਤੀ, ਮਾਤਾ ਨੂੰ ਕਿਹਾ ਵੀ ਆਪਣੇ ਸਿੱਖਾਂ ਨੂੰ ਵੀ ਨਾਲ ਕਿਹਾ ਵੀ ਇਹਦੇ ਵਿੱਚ ਝਾਤੀ ਨਹੀਂ ਤੁਸੀਂ ਮਾਰਨੀ, ਇਹਦੇ ਵਿੱਚੋਂ ਕੱਢ ਕੱਢ ਕੇ ਛਕਾਈ ਜਾਓ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਕਦੀ ਤੋਟ ਆਏਗੀ ਨਹੀਂ। ਢਾਈ ਸੇਰ ਆਟਾ, ਸਾਧ ਸੰਗਤ ਜੀ ਇਤਿਹਾਸ ਗਵਾਹ ਹੈ ਸਾਡਾ, ਢਾਈ ਸੇਰ ਆਟਾ ਜਿਹੜਾ ਢਾਈ ਸੌ ਬੰਦਿਆਂ ਨੇ ਛਕ ਕੇ ਅਜੇ ਫਿਰ ਵੀ ਤੇ ਉਹ ਪੂਰੇ ਦਾ ਪੂਰਾ ਹੀ ਸੀਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਹ ਭਾਈ ਪੱਲੇ ਦੀ ਸਾਖੀ ਹੈ ਜੀ। ਗੱਲ ਉੱਥੇ ਹੀ ਆਉਂਦੀ ਹੈ, ਗੱਲ ਆਉਂਦੀ ਪ੍ਰੇਮ ਦੀ। ਅਸੀਂ ਪ੍ਰੇਮ ਅੱਜ ਕਰਦੇ ਹੀ ਨਹੀਂ ਪਾਤਸ਼ਾਹ ਨੂੰ, ਅਸੀਂ ਤੇ ਉੱਪਰੋਂ ਉੱਪਰੋਂ ਪ੍ਰੇਮ ਕਰਦੇ ਹਾਂ। ਠੀਕ ਹੈ ਜੀ, ਸਵੇਰੇ ਉੱਠ ਕੇ ਮੇਰੇ ਖਿਆਲ ਆ ਵੀ ਮੈਂ ਤਾਂ ਸਵੇਰੇ ਨਿਤਨੇਮ ਨਹੀਂ ਕੀਤਾ, ਤੁਸੀਂ ਦੱਸੋ ਕਿਹਾ ਨੇ ਕੀਤਾ? ਗੱਲ ਪ੍ਰੇਮ ਦੀ ਆ ਜਾਂਦੀ ਉਹ। ਜਪਜੀ ਸਾਹਿਬ ਪੜ੍ਹ ਕੇ ਆਪਾਂ ਕਹਿੰਦੇ ਹਾਂ ਠੀਕ ਹੈ ਜੀ ਸਾਡਾ ਨਿਤਨੇਮ ਹੋ ਗਿਆ ਜੀ, ਚਾਹ ਪੀ ਲਓ ਜੀ ਹੁਣ। ਲੇਕਿਨ ਜਿੰਨਾ ਚਿਰ ਤੱਕ ਪੰਜ ਬਾਣੀਆਂ ਨਿਤਨੇਮ ਨਹੀਂ ਹੁੰਦਾ, ਕਿਉਂਕਿ ਅੱਜ ਇਹ ਕਹਿੰਦੇ ਆ ਸਾਡੇ ਕੋਲ ਸਿੱਖ ਸਿੱਖ ਨਹੀਂ ਹੈਗੇ, ਸਿੱਖ ਹੈਗੇ ਆ, ਲੇਕਿਨ ਉਹਨਾਂ ਸਾਡੇ ਕੋਲ ਨਿਤਨੇਮ ਨਹੀਂ ਹੈਗਾ। ਹੁਣ ਬਾਬਾ ਦੀਪ ਸਿੰਘ ਕਹਿੰਦੇ ਇੱਕ ਸੌ ਇੱਕ ਜਪਜੀ ਪਾਠ, ਜਪਜੀ ਸਾਹਿਬ ਦੇ ਪਾਠ ਦਾ ਨੇਮ ਸੀ ਉਹਨਾਂ ਦਾ, ਇਹਦੇ ਇਲਾਵਾ ਪੰਜ ਬਾਣੀਆਂ ਵੀ ਕਰਨੀਆਂ।
ਐਵੇਂ ਥੋੜ੍ਹੀ ਸੀਸ ਤਲੀ ਤੇ ਧਰ ਕੇ ਲੜ ਗਏ ਨੇ ਜੀ। ਹੋਣੀ ਨੂੰ ਜਿਨ੍ਹਾਂ ਨੇ ਟਾਕਰਾ ਕਰ ਦਿੱਤਾ ਜੀ। ਉਹ ਸਿੱਖ ਵੇਖ ਲਓ ਜਿਨ੍ਹਾਂ ਨੇ ਬਾਣੀ ਪੜ੍ਹ ਕੇ ਅਰਦਾਸ ਦੇ ਵਿੱਚ ਵੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਸੀਸ ਦਿੱਤੇ, ਬੰਦ ਬੰਦ ਕਟਾ ਲਏ, ਲੇਕਿਨ ਸੀ ਨਹੀਂ ਕੀਤੀ, ਮਿੱਠਾ ਕਰਕੇ ਉਹਦਾ ਭਾਣਾ ਮੰਨਿਆ। ਸੋ ਰਹੋ ਵਿਚਾਰ ਗੱਲ।
ਕੱਲ੍ਹ ਦਾ ਕੱਲ੍ਹ ਦਾ ਆਪਣੇ ਫੰਕਸ਼ਨ ਦਾ ਦੱਸ ਦਿਓ ਕਿ ਸਾਡੇ ਉੱਥੇ ਗੁਰੂ ਰਾਮਦਾਸ ਜੀ ਛਤਰੀ ਲੈ ਕੇ ਖੜੇ ਹੋਏ ਆ ਤੇ ਸਾਰੇ ਸ਼ਹਿਰ ਤੇ ਮੀਂਹ ਪੈਣ ਡਿਆ।
ਉੱਥੇ ਵੀ ਸਾਧ ਸੰਗਤ ਕੱਲ੍ਹ ਕੱਲ੍ਹ ਪ੍ਰੋਗਰਾਮ ਸੀਗਾ। ਬਿਲਕੁਲ ਬਿਲਕੁਲ ਬਿਲਕੁਲ
ਦੱਸਿਓ ਮਾੜਾ ਜਿਹਾ।
ਪ੍ਰੋਗਰਾਮ ਹੋਇਆ ਜੀ। ਰਿਟਾਇਰਡ ਪੁਲਿਸ ਵੈਲਫੇਅਰ ਸੁਸਾਇਟੀ ਜਿਹੜੀ ਬਣੀ ਹੈ, ਇਹਨਾਂ ਨੇ ਸਮਾਗਮ ਕੀਤਾ ਔਰ ਸਾਡੇ ਮੁੱਖ ਸੇਵਾਦਾਰ ਭਾਈ ਲਖਬੀਰ ਸਿੰਘ ਜੀ ਦਾ ਬੜਾ ਉਪਰਾਲਾ ਸੀਗਾ ਵੀ ਉਹਨਾਂ ਦੁਬਾਰਾ ਨੂੰ ਸਾਰਿਆਂ ਨੂੰ ਇਕੱਠਿਆਂ ਕਰਕੇ ਔਰ ਜਿਹੜੀ ਰੂਟੀਨ ਟੁੱਟੀ ਸੀ ਉਹਨਾਂ ਦੀ, ਦੁਬਾਰਾ ਫਿਰ ਅਖੰਡ ਪਾਠ ਸਾਹਿਬ ਰਖਾ ਕੇ ਕੱਲ੍ਹ ਭੋਗ ਪਏ ਨੇ ਉਹਨਾਂ ਦੇ। ਔਰ ਉੱਥੇ ਭੋਗ ਵੇਲੇ ਅਰਦਾਸ ਦਾ ਇੰਨਾ ਆਨੰਦ ਆਇਆ ਕਿਉਂਕਿ ਵਰਦੇ ਮੀਂਹ ਦੇ ਵਿੱਚ ਭਾਈ ਧਰਮ ਸਿੰਘ ਨੇ ਅਰਦਾਸ ਨਿਭਾਈ ਜੀ। ਔਰ ਇੱਦਾਂ ਮਹਿਸੂਸ ਹੋਇਆ ਕਿ ਜਿੱਦਾਂ ਚਲੋ ਕੁਛ ਇਹ ਮਹਾਰਾਜ ਦੀ ਖੇਡ ਹੁੰਦੀ ਆ ਜੀ, ਜਿਹੜਾ ਕੰਮ ਕਰਾਉਣਾ ਨਾ ਉਹ ਮਹਾਰਾਜ ਨੇ ਆਪ ਕਰਾ ਲੈਣਾ। ਬਰਸਾਤ ਦਾ ਮੌਸਮ ਵੇਖਦਿਆਂ ਉਹ ਟੈਂਟ 'ਤੇ ਲੱਗਾ, ਲੇਕਿਨ ਉੱਤੇ ਇਹਨਾਂ ਨੇ ਤਰਪਾਲ ਵੀ ਐਸ ਰੁੱਖ ਦੀ ਪਾਤੀ ਵੀ ਕੱਲ੍ਹ ਨੂੰ ਬਰਸਾਤ ਆ ਵੀ ਜਾਏ ਲੇਕਿਨ ਸਾਡੇ ਸਤੇ ਸਾਡੇ ਮਹਾਰਾਜ ਦੀ ਮਰਿਆਦਾ ਦੇ ਵਿੱਚ ਬੇਰਸੀ ਨਾ ਹੋਏ।
ਉੱਥੇ ਤੇ ਕਿਰਮੇ ਨਹੀਂ ਹੋਈ ਸ਼ਹਿਰ ਤੇ ਬਹੁਤ ਜ਼ਿਆਦਾ ਮੀਂਹ ਪਿਆ।
ਉਹ ਉਹ ਤੇ ਮਹਾਰਾਜ ਉੱਥੇ ਸਿਰਫ ਕਿਣਮਿਣ ਹੋਈ ਆ, ਲੇਕਿਨ ਉੱਥੇ ਵੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਐਸੀ ਕਿਰਪਾ ਕੀਤੀ ਹੈ, ਆਪ ਛਤਰੀ ਲੈ ਕੇ ਸਾਰੇ ਸਮਾਗਮ ਨਿਭਾਤੇ ਜੀ ਸਾਡੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਹ ਸਿਹਰਾ ਜਾਂਦਾ ਜਦੋਂ ਤੁਸੀਂ ਮਨ ਤੋਂ ਕੰਮ ਕਰਦੇ ਹੋ ਨਾ ਜੀ ਕੋਈ, ਉਹ ਸਿਹਰਾ ਜਾਂਦਾ ਵੀ ਪਾਤਸ਼ਾਹ ਅੱਗੇ ਹੋ ਕੇ ਸਾਰੇ ਕੰਮ ਕਰਦੇ ਆ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ। ਦੇ ਮਹਾਨ ਵਾਕਾਂ ਅਨੁਸਾਰ ਮਹਾਰਾਜ ਇਹ ਬਾਣੀ ਦਾ ਬਚਨ ਹੈ ਜੀ। ਤੁਸੀਂ ਇੱਕ ਕਦਮ ਚੁੱਕੋ, ਮਹਾਰਾਜ ਕਰੋੜਾਂ ਕਦਮ ਅੱਗੇ ਆ ਕੇ ਲੈਣ ਆਉਂਦੇ, ਮੇਰਾ ਸਿੱਖ ਆ ਰਿਹਾ। ਜਿੱਦਾਂ ਆ ਸਾਡੇ ਬਜ਼ੁਰਗ ਦੱਸਦੇ ਆ, ਕਹਿੰਦੇ ਨੇ ਵੀ ਸੱਠ ਸਾਲ ਦੀ ਉਮਰ ਤੱਕ ਦਸਵੇਂ ਪਾਤਸ਼ਾਹ ਤੁਹਾਨੂੰ ਹਜ਼ੂਰ ਸਾਹਿਬ ਦੀ ਧਰਤੀ 'ਤੇ ਉਡੀਕਦੇ ਵੀ ਕਦੋਂ ਮੇਰਾ ਪੁੱਤ ਆਏਗਾ ਤੇ ਅੰਮ੍ਰਿਤ ਛਕੇਗਾ ਤੇ ਮੇਰੇ ਬੇੜੇ 'ਚ ਬਹੇਗਾ।
ਆ ਸਾਡੇ ਬੱਚੇ ਵਾਸਤੇ ਅਰਦਾਸਾਂ ਹੋਈਆਂ ਕਿੰਨੀਆਂ, ਜਿਹੜਾ ਕਸ਼ਟ ਆ ਗਿਆ ਸੀ, ਜਿਹੜਾ ਕਸ਼ਟ ਕਿੱਡਾ ਕਸ਼ਟ,
ਇਹ ਇਹ ਛੋਟੇ ਬੱਚੇ ਪ੍ਰਧਾਨ ਜੀ ਦੇ ਪੋਤਰੇ ਜਿਹੜੇ ਨੇ ਹਜ਼ੂਰ ਸਾਹਿਬ ਤੋਂ ਉੱਥੋਂ ਅੰਮ੍ਰਿਤ ਛਕ ਕੇ ਆਏ ਨੇ।
ਇਹਨਾਂ ਦਾ ਬੇਟਾ, ਇਹਨਾਂ ਦਾ ਪੋਤਰਾ ਕਿੰਨਾ ਬਿਮਾਰ ਹੋ ਗਿਆ ਸੀ, ਅਸੀਂ ਸਾਰਿਆਂ ਅਰਦਾਸਾਂ ਕੀਤੀਆਂ, ਬੜੀ ਬਖਸ਼ਿਸ਼ ਹੋਈ ਆ।
ਆਹ ਉਹ ਵੀ ਮਹਾਰਾਜ ਨੇ ਮਹਾਰਾਜ ਕਿਰਪਾ ਕੀਤੀ। ਉਹ ਜੀ ਵੀ ਅੱਜ ਤੰਦਰੁਸਤੀ ਦੀ ਆਪਾਂ ਅਰਦਾਸ ਬੇਨਤੀ ਇੱਥੇ ਕਰਾਂਗੇ, ਮਹਾਰਾਜ ਨੇ ਕਿਰਪਾ ਕੀਤੀ। ਸੋ ਰਹੋ ਵਿਚਾਰ ਜੀ ਤੇ ਦਾਸ ਪਾਸੋਂ ਆਪ ਸਾਰੀਆਂ ਸੰਗਤਾਂ ਦੀ ਸੇਵਾ ਕਰਦਿਆਂ ਹੋਈਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਮੁਆਫੀ। ਆਪਣੀ ਵੀ ਅਰਦਾਸ ਕਰਿਓ, ਮੇਰੀ ਵੀ ਕਰਿਓ ਤਾਂ ਕਿ ਬੋਲਣ ਦੀ ਜਾਚ ਆ ਜਾਏ। ਸੋ ਕਿਹਾ ਗੁਰੂ ਦਾ ਬਚਨ ਸਮਝ ਕੇ ਆਪਣੇ ਪੱਲੇ ਬੰਨ੍ਹ ਲੈਣਾ ਔਰ ਗਲਤੀਆਂ ਦਾਸ ਦੀ ਝੋਲੀ 'ਚ ਪਾ ਦੇਣਾ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਤੁਸੀਂ ਅੱਗੇ ਹੋ ਜਾਓ।
ਭਾਈ ਫਤਿਹਗੜ੍ਹ।